ਤੁਸੀਂ ਇੱਕ ਕਿਤਾਬ ਲਿਖੀ, ਕਿਸਾਨੀ ਕਰੇ ਕਿਸਾਨ, ਤੇ ਨਾਲ ਅਸੀਂ ਉਹ ਸਾਰੀਆਂ ਗੱਲਾਂ ਤੋਂ ਅੱਗੇ ਜੋ ਚੱਲਦੇ ਹਾਂ ਤਾਂ ਕਿਸਾਨੀ ਮੁੱਢ ਕਦੀਮ ਤੋਂ ਵਿਅਕਤੀ ਦਾ ਜਾਂ ਆਪਾਂ ਕਹਿ ਲਈਏ ਪੰਜਾਬੀਆਂ ਦਾ ਤਾਂ ਕੰਮ ਹੀ ਰਿਹਾ, ਰੁਜ਼ਗਾਰ ਦਾ ਧੰਦਾ ਵੀ ਹੋਇਆ, ਉੱਤਮ ਖੇਤੀ, ਨਖਿੱਧ ਨੌਕਰੀ, ਮੱਧਮ ਵਪਾਰ ਵਾਲੀਆਂ ਗੱਲਾਂ ਗੁਰਬਾਣੀ ਤੱਕ ਨੇ, ਹੋਰ ਕਾਫੀ ਕੁਛ। ਤੇ ਹੁਣ ਇਹ ਜਿਹੜਾ ਸੰਘਰਸ਼ ਹੈ, ਪਹਿਲਾਂ ਤਾਂ ਆਪਾਂ ਇਹ ਦੇਖੀਏ ਕਿ ਜੋ ਕੁਝ ਹੋਇਆ ਆ ਬੀਤੇ ਦਿਨਾਂ ਦੇ ਵਿੱਚ, ਇਹਨੂੰ ਕਿਸਾਨ ਅੰਦੋਲਨ 2 ਆਖਿਆ ਜਾਂਦਾ, ਇਹਨੂੰ ਤੁਸੀਂ ਕਿਹੜੀ ਨਜ਼ਰ ਨਾਲ ਦੇਖਿਆ? ਅੱਜ ਲਗਭਗ ਗੱਲ ਆਪਾਂ ਇਸੇ ਤੇ ਰੱਖਾਂਗੇ ਜੀ।
ਜਿਹੜਾ ਸੁਖਨੈਬ ਇਨਸੀਡੈਂਟ ਹੋਇਆ ਨਾ ਪਰਸੋਂ, ਸ਼ੁਭਕਰਨ ਸਿੰਘ ਦੀ ਮੌਤ ਜਿਹੜੀ ਹੈਗੀ ਆ, ਬੜੇ ਦੁਖਦਾਈ ਮੌਕੇ ਮੌਤ ਹੋਈ ਹੈਗੀ ਆ।
ਜੀ।
ਇੱਕ ਜਵਾਨ ਪੁੱਤ ਕਿਸੇ ਦਾ ਚਲਿਆ ਜਾਣਾ, ਭੈਣਾਂ ਦਾ ਭਰਾ ਚਲਿਆ ਜਾਣਾ, ਉਹ ਘਰ ਵਾਲੇ ਹੀ ਜਾਣਦੇ ਆ ਵੀ ਉਹਨਾਂ ਦਾ ਕੀ ਦੁੱਖ ਹੋਊਗਾ, ਕਿਉਂਕਿ ਚੜ੍ਹਦੀ ਜਵਾਨੀ ਆ, ਜੋਸ਼ ਬਹੁਤ ਹੁੰਦਾ ਹੈਗਾ ਤੇ ਮਤਲਬ ਕਿ ਆਪਣੇ ਕੋਲੇ ਉਨੀ ਹੋਸ਼ ਨਹੀਂ ਹੁੰਦੀ।
ਜੀ। ਹੂੰ ਹੂੰ ਹੂੰ
ਪਰ ਜਿਸ ਤਰ੍ਹਾਂ ਬਰੂਟੈਲਿਟੀ ਹਰਿਆਣਾ ਪੁਲਿਸ ਤੇ ਪੈਰਾਮਿਲਟਰੀ ਫੋਰਸਿਸ ਨੇ ਕੀਤੀ ਹੈਗੀ ਹਰਿਆਣਾ ਸਾਈਡ ਤੋਂ, ਮੇਰਾ ਖਿਆਲ ਉਹ ਬਹੁਤ ਵੱਡੀ ਵਾਇਲੇਸ਼ਨ ਹੋਈ ਹੈ ਹਿਊਮਨ ਰਾਈਟਸ ਦੀ, ਈਵਨ ਇੰਟਰਨੈਸ਼ਨਲ ਸਟੈਂਡਰਡਸ ਦੇ ਵਿੱਚ ਦੇਖ ਲਈਏ ਆਪਾਂ।
ਹੂੰ ਹੂੰ
ਤੁਸੀਂ ਦੇਖੋ ਯੂਰਪ ਵਿੱਚ ਸਾਰੇ, ਆਸਟ੍ਰੇਲੀਆ ਵਿੱਚ, ਸਪੇਨ ਵਿੱਚ, ਹੋਰ ਅੱਡ ਅੱਡ ਯੂਰਪ ਦੇ ਮੁਲਕਾਂ ਵਿੱਚ ਕਿਸਾਨ ਸੰਘਰਸ਼ ਕਰ ਰਹੇ ਨੇ ਅੱਜ ਦੁਨੀਆ ਭਰ 'ਚ, ਪਰ ਕਿਤੇ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਤੁਹਾਡੇ ਸਾਹਮਣੇ ਨਹੀਂ ਆਉਂਦਾ ਜਿਸ ਤਰ੍ਹਾਂ ਦੀ ਬਰੂਟੈਲਿਟੀ ਭਾਰਤ ਦੀਆਂ ਸੁਰੱਖਿਆ ਫੋਰਸਿਸ ਨੇ ਕੀਤੀ ਹੈਗੀ ਤੇ ਇਹਨਾਂ ਦੀ ਗਵਰਨਮੈਂਟ ਦਾ ਜਿਹੜਾ ਰਵੱਈਆ ਹੈਗਾ, ਕਿਉਂਕਿ ਉੱਥੇ ਵੀ ਸਾਰੇ ਕਿਸਾਨ ਟਰੈਕਟਰਾਂ ਤੇ ਆਪਣਾ ਰੋਸ ਮੁਜ਼ਾਹਰਾ ਕਰ ਰਹੇ ਆ।
ਜੀ।
ਨਵਾਂ ਸਾਰਿਆਂ ਨਾਲੋਂ ਸੰਘਰਸ਼ ਉੱਠਿਆ ਆਸਟ੍ਰੇਲੀਆ ਦੇ ਵਿੱਚ ਅੰਗੂਰਾਂ ਦਾ ਮਾਮਲਾ ਲੈ ਕੇ। ਉਹਨਾਂ ਨੇ ਭਾਵੇਂ ਆ ਕੇ ਅੰਗੂਰ ਸੜਕਾਂ ਤੇ ਖਿਲਾਰੇ ਹੈਗੇ ਆ, ਸੜਕਾਂ ਤੇ ਟਰੈਕਟਰ ਲਿਆਂਦੇ ਹੈਗੇ ਆ, ਪਰ ਪੀਸਫੁਲ, ਜਿਸ ਤਰ੍ਹਾਂ ਆਪਣੇ ਕਿਸਾਨ ਇੱਥੇ ਪੀਸਫੁਲ ਹੈਗੇ, ਉਹਨਾਂ ਨੇ ਵੀ ਉਸੇ ਤਰ੍ਹਾਂ ਪੀਸਫੁਲ ਆਪਣੇ ਪ੍ਰੋਟੈਸਟ ਕੀਤੇ ਹੈਗੇ ਆ। ਪਰ ਉਹਨਾਂ ਦੀਆਂ ਸਰਕਾਰਾਂ ਵੱਲੋਂ ਜਾਂ ਪੁਲਿਸ ਵੱਲੋਂ ਤੁਸੀਂ ਕਿਤੇ ਵੀ ਦਿਖਾ ਦਿਓ, ਜਾਂ ਇਸ ਤਰ੍ਹਾਂ ਦੀ ਪੁਲਿਸ ਵੱਲੋਂ ਕੋਈ ਰੋਕਾਂ ਲਾਈਆਂ ਗਈਆਂ ਹੋਣ, ਜਾਂ ਇਸ ਤਰ੍ਹਾਂ ਦੇ ਬੈਰੀਕੇਡ ਖੜੇ ਕੀਤੇ ਹੋਣ, ਕੰਧਾਂ ਖੜੀਆਂ ਕੀਤੀਆਂ ਹੋਣ, ਕਿੱਲ ਗੱਡੇ ਹੋਣ ਸੜਕਾਂ ਤੇ, ਮਤਲਬ ਇਸ ਤਰ੍ਹਾਂ ਦਾ ਕਿਤੇ ਵੀ ਤੁਹਾਨੂੰ ਪ੍ਰਗਟਾਵਾ ਨਹੀਂ ਮਿਲਦਾ।
ਜੀ। ਜੀ।
ਸੋ ਇਹ ਤਾਂ ਮਤਲਬ ਕਿ ਜੇ ਆਪਾਂ ਟੋਟਲ ਕਨਸੈਪਟ ਚ ਲਈਏ, ਬਾਕੀ ਜਿਹੜਾ ਸ਼ੁਭਕਰਨ ਦੀ ਮੌਤ ਦਾ ਹਜੇ ਤੱਕ FIR ਦਰਜ ਨਹੀਂ ਹੋਈ, ਜਿਹੜੀ ਕਿ ਬਹੁਤ ਵੱਡਾ ਭਗਵੰਤ ਮਾਨ ਚੀਫ ਮਿਨਿਸਟਰ ਪੰਜਾਬ ਦੀ ਜ਼ਿੰਮੇਵਾਰੀ ਸੀਗੀ ਕਿ ਤੁਰੰਤ FIR ਹੋਣੀ ਚਾਹੀਦੀ ਸੀ।
ਹੂੰ
ਤੁਸੀਂ ਦੇਖੋ ਜਦੋਂ ਇਹ ਤਜਿੰਦਰ ਬੱਗੇ ਨੂੰ ਪੰਜਾਬ ਪੁਲਿਸ ਦਿੱਲੀ ਚੋਂ ਚੱਕ ਕੇ ਲਿਆਈ ਹੈਗੀ ਆ, ਤਾਂ ਇਹਨਾਂ ਨੂੰ ਹਰਿਆਣਾ ਪੁਲਿਸ ਨੇ ਰਾਹ 'ਚ ਡੱਕ ਲਿਆ ਸੀ ਤੇ ਈਵਨ ਪੁਲਿਸ ਵਾਲੇ ਥਾਣੇ 'ਚ ਬੰਦ ਕਰਤੇ ਸੀਗੇ।
ਜੀ। ਸਹੀ ਗੱਲ।
ਤੇ ਹੁਣ ਜਦੋਂ ਬਲੇਟੈਂਟਲੀ ਹਰਿਆਣਾ ਪੁਲਿਸ ਤੇ ਪੈਰਾਮਿਲਟਰੀ ਫੋਰਸ ਪੰਜਾਬ ਦੀ ਧਰਤੀ ਤੇ ਐਂਟਰ ਹੋਏ ਨੇ ਵਿਦਆਊਟ ਪਰਮਿਸ਼ਨ, ਤਾਂ ਉਹਨਾਂ ਨੇ ਆ ਕੇ ਇੱਥੇ ਗੱਡੀਆਂ ਭੰਨੀਆਂ। ਈਵਨ ਕਿ ਜਿਹੜੀ ਫਸਟ ਏਡ ਵਾਲੀ, ਹੈਲਥ ਵਾਲੀ ਵੈਨ ਸੀਗੀ, ਉਹ ਸਾਰੀ ਭੰਨੀ, ਟਰੈਕਟਰ ਟਰਾਲੀਆਂ ਦੀਆਂ ਹਵਾਵਾਂ ਕੱਢੀਆਂ ਟਰੈਕਟਰਾਂ ਦੀਆਂ, ਤੇ ਹੋਰ ਵੀ ਉਹਨਾਂ ਨੇ ਨੁਕਸਾਨ ਪਹੁੰਚਾਇਆ। ਤੇ ਇਸ ਤਰ੍ਹਾਂ ਦੀ ਜਿਹੜੇ ਵਰਤਾਰੇ ਨੇ, ਤੇ ਪੰਜਾਬ ਪੁਲਿਸ ਖੜੀ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ ਹੈਗੀ ਆ, ਜਿਹੜਾ ਕਿ ਸਾਰਿਆਂ ਨਾਲੋਂ ਵੱਡਾ ਸਵਾਲ ਖੜਾ ਹੁੰਦਾ ਸਰਕਾਰ ਦੀ ਕਾਰਜਕਾਰੀ ਤੇ। ਮਤਲਬ ਇਹਨਾਂ ਨੂੰ ਕੋਈ ਨਾ ਕੋਈ ਰਿਟੈਲੀਏਟ ਤਾਂ ਕਰਨਾ ਚਾਹੀਦਾ ਸੀਗਾ। ਇਹਨਾਂ ਨੇ ਹਜੇ ਤੱਕ ਵੀ, ਕੱਲ ਪੋਸਟਮਾਰਟਮ, ਮੈਨੂੰ ਪਤਾ ਨਹੀਂ ਵੀ ਦੇਰ ਰਾਤ ਜੇ ਪੋਸਟਮਾਰਟਮ ਹੋਇਆ ਕਿ ਨਹੀਂ, ਕਿਉਂਕਿ ਉਹਨਾਂ ਵੱਲੋਂ ਤਾਂ ਹਰਿਆਣਾ ਪੁਲਿਸ ਦੀ ਇੱਕ ਆਫੀਸਰ ਮੈਂ ਬੋਲਦੀ ਸੁਣੀ ਸੀ, ਲੇਡੀ ਆਫੀਸਰ, ਉਹ ਤਾਂ ਮੰਨ ਹੀ ਨਹੀਂ ਰਹੇ ਵੀ ਕਿਸੇ ਦੀ ਮੌਤ ਹੋਈ ਹੈਗੀ ਆ। ਮਤਲਬ ਬਾਕੀ ਗੱਲਾਂ ਤਾਂ ਛੱਡੋ, ਮਤਲਬ ਜੇ ਉਹ ਕਹਿੰਦੇ ਵੀ ਅਸੀਂ ਪਲਾਸਟਿਕ ਬੁਲਟਸ ਚਲਾਈਆਂ, ਤਾਂ ਪਲਾਸਟਿਕ ਬੁਲਟਸ ਉਹਦੇ ਸ਼ੁਭਕਰਨ ਦੇ ਸਿਰ 'ਚ ਗੋਲੀ ਵੱਜੀ ਆ। ਤੇ ਉਹ ਗੋਲੀ ਦਾ ਮਤਲਬ ਆ ਵੀ ਕਿਤੇ ਨਿਸ਼ਾਨਾ ਲਾ ਕੇ ਮਾਰੀ ਗਈ ਗੋਲੀ ਆ, ਡਿਲੀਬਰੇਟਲੀ ਅਟੈਂਪਟ ਹੈਗੀ ਆ ਮਰਡਰ ਦੀ। ਮਤਲਬ ਇਹ ਕੋਲਡ ਬਲੱਡਡ ਮਰਡਰ ਹੋਇਆ ਤੇ ਉਹਦੀ FIR ਨਾ ਦਰਜ ਹੋਣੀ, ਇਹ ਮੇਰੇ ਖਿਆਲ ਬਹੁਤ ਵੱਡੀ ਸਰਕਾਰ ਤੇ ਵੱਡਾ ਕੁਐਸਚਨ ਮਾਰਕ ਖੜਾ ਹੁੰਦਾ ਹੈਗਾ। ਬਾਕੀ ਜਿਹੜਾ ਕਿਸਾਨਾਂ ਦੇ ਵਿੱਚ ਠੀਕ ਆ ਸਮੂਹਿਕ ਰੋਸ ਹੈਗਾ, ਇਮੋਸ਼ਨਸ ਜੁੜੀਆਂ ਹੋਈਆਂ ਨੇ ਬਹੁਤ ਵੱਡੇ ਪੱਧਰ ਤੇ, ਤੇ ਇੰਨਾ ਭਾਰੀ ਇਕੱਠ ਹੋਇਆ ਹੈਗਾ ਤੇ ਪੀਸਫੁਲੀ ਉਹ ਅੱਗੇ ਚੱਲ ਰਹੇ ਸੀਗੇ ਜਦੋਂ ਉਹਨਾਂ ਤੇ ਅਟੈਕ ਹੋਇਆ। ਇਹ ਸਾਰੀਆਂ ਗੱਲਾਂ ਜਿਹੜੀਆਂ ਸਵਾਲ ਖੜਾ ਕਰਦੀਆਂ ਨੇ ਹਰਿਆਣਾ ਪੁਲਿਸ ਤੇ, ਤੇ ਹਰਿਆਣਾ ਦੇ ਚੀਫ ਮਿਨਿਸਟਰ ਦੀ ਕਾਰਜਕਾਰੀ ਤੇ। ਤੇ ਹਜੇ ਤੱਕ ਕੋਈ ਆਫੀਸ਼ੀਅਲ ਤੌਰ ਤੇ ਪੰਜਾਬ ਗਵਰਨਮੈਂਟ ਨੇ ਆਪਣੇ ਰੋਸ ਦਾ ਪ੍ਰਗਟਾਵਾ ਹਰਿਆਣਾ ਗਵਰਨਮੈਂਟ ਕੋਲੇ ਨਹੀਂ ਕੀਤਾ ਗਾ। ਇਹ ਉਦੋਂ ਵੀ ਦੁਖਦਾਈ ਗੱਲ ਹੈਗੀ ਆ। ਮਤਲਬ ਇੰਨੀ ਕਮਜ਼ੋਰ ਆ ਜਾਂ ਤਾਂ ਪੰਜਾਬ ਦੀ ਗਵਰਨਮੈਂਟ, ਜਾਂ ਇਹ ਆਪਣਾ ਕਰਤੱਵ ਨਿਭਾਉਣਾ ਨਹੀਂ ਚਾਹੁੰਦੇ ਗੇ।